ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਜੀ ਦੀ। ਤੇ ਆਓ ਅਸੀਂ ਇਸ ਸੁੰਦਰ ਸਮੇਂ ਦੇ ਲਈ ਪ੍ਰਾਰਥਨਾ ਦੇ ਵਿੱਚ ਜਾਈਏ। Hallelujah, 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 hallelujah. ਸਾਮਰਥੀ ਪਰਮੇਸ਼ਰ, ਅਸੀਂ ਆਪ ਜੀ ਦੇ ਇਕਲੌਤੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਝੁਕਦੇ ਹਾਂ ਪਿਤਾ ਪਰਮੇਸ਼ਰ। ਹੇ ਸੱਚੇ ਤੇ ਸਾਮਰਥੀ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ ਪਰਮੇਸ਼ਰ, ਇਸ ਸੁੰਦਰ ਸਵੇਰ ਲਈ ਪ੍ਰਭੂ ਜੀ, ਇਸ ਸੁੰਦਰ ਮੌਕੇ ਲਈ ਜੋ ਤੁਸੀਂ ਆਪਣੇ ਬੱਚਿਆਂ ਲਈ ਠਹਿਰਾਇਆ ਪ੍ਰਭੂ ਜੀ। ਅਸੀਂ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਪਿਤਾ ਪਰਮੇਸ਼ਰ ਕਿ ਤੁਸੀਂ ਸਾਨੂੰ ਇਸ ਕਾਬਿਲ ਸਮਝਿਆ, ਇਸ ਯੋਗ ਸਮਝਿਆ ਪਿਤਾ ਪਰਮੇਸ਼ਰ ਕਿ ਅਸੀਂ ਅੱਜ ਦੇ ਇਸ ਸੁੰਦਰ ਦਿਨ ਦਾ ਆਨੰਦ ਮਾਣ ਸਕੀਏ ਪ੍ਰਭੂ ਜੀ, ਇਸ ਪਵਿੱਤਰ ਦਿਨ ਦਾ ਆਨੰਦ ਮਾਣ ਸਕੀਏ ਪ੍ਰਭੂ ਜੀ। ਪਵਿੱਤਰ ਆਤਮਾ ਜੀ, ਅਸੀਂ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਵੱਡੀ ਦਇਆ ਤੇ ਕਿਰਪਾ ਦੇ ਨਾਲ ਇਸ ਪ੍ਰਾਰਥਨਾ ਦੇ ਵਿੱਚ ਇਕੱਠਿਆਂ ਕੀਤਾ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਿਲ ਕੀਤਾ, ਇੱਕ ਵੱਡੀ ਆਸ਼ੀਸ਼ ਤੇ ਚੰਗਿਆਈ ਦੇਣ ਲਈ ਪ੍ਰਭੂ ਜੀ, ਕਿਉਂਕਿ ਤੁਸੀਂ ਅੱਤ ਮਹਾਨ ਪਰਮੇਸ਼ਰ ਹੋ। ਤੁਹਾਡੇ ਕੰਮ ਸਾਡੀਆਂ ਜ਼ਿੰਦਗੀਆਂ ਵਿੱਚ ਬਹੁਤ ਅੱਤ ਤੇ ਪਵਿੱਤਰ ਨੇ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਹੋ, ਰਹਿਮ ਕਰਨ ਵਾਲੇ ਪਰਮੇਸ਼ਰ ਹੋ ਪ੍ਰਭੂ। ਤੁਸੀਂ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਹੋ ਪ੍ਰਭੂ। ਤੁਸੀਂ ਸਾਨੂੰ ਕਦੇ ਵੀ ਇਕੱਲਿਆਂ ਨਹੀਂ ਛੱਡਦੇ, ਹਮੇਸ਼ਾ ਹੀ ਸਾਡੇ ਨਾਲ ਰਹਿੰਦੇ ਹੋ ਪ੍ਰਭੂ ਜੀ। ਤੁਸੀਂ ਸਾਡੇ ਸੱਜੇ ਹੱਥ ਨੂੰ ਘੁੱਟ ਕੇ ਫੜਿਆ ਹੋਇਆ ਤੇ ਸਾਨੂੰ ਹਮੇਸ਼ਾ ਹੀ ਸੰਭਾਲ ਕੇ ਰੱਖਦੇ ਹੋ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਤੁਹਾਨੂੰ ਸ਼ੁਕਰਗੁਜ਼ਾਰੀ ਦੀਆਂ ਭੇਟਾਂ ਚੜਾਉਂਦੇ ਹਾਂ ਪ੍ਰਭੂ ਜੀ। ਅਤੇ ਪਿਤਾ ਪਰਮੇਸ਼ਰ, ਅਸੀਂ ਆਪਣੀ ਪੂਰੀ ਜ਼ਿੰਦਗੀ ਨੂੰ, ਇਸ ਜੀਵਨ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ ਦੇ ਵਿੱਚ ਸੌਂਪਦੇ ਹਾਂ ਪ੍ਰਭੂ ਜੀ। ਪਿਤਾ, ਜਿਸ ਤਰ੍ਹਾਂ ਦੀ ਨਿਹਚਾ ਸੂ ਸੂਬੇਦਾਰ ਦੀ ਸੀ ਪਿਤਾ ਪਰਮੇਸ਼ਰ, ਜਿਸ ਤਰ੍ਹਾਂ ਦੀ ਨਿਹਚਾ ਰਾਜਾ ਦਾਊਦ ਦੀ ਸੀ, ਜਿਸ ਤਰ੍ਹਾਂ ਦੀ ਨਿਹਚਾ ਮੂਸਾ ਦੀ ਸੀ ਪ੍ਰਭੂ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਸਾਡੇ ਵਿਸ਼ਵਾਸ ਨੂੰ ਵੀ ਉਹੋ ਜਿਹਾ ਕਰ ਦਿਓ ਪ੍ਰਭੂ ਜੀ। ਵਿਸ਼ਵਾਸ ਨੂੰ ਹੋਰ ਵੀ ਮਜ਼ਬੂਤ ਕਰ ਦਿਓ ਪਿਤਾ ਪਰਮੇਸ਼ਰ, ਤਾਂ ਕਿ ਅਸੀਂ ਵੀ ਰੂਹ ਤੇ ਸੱਚਾਈ ਨਾਲ ਭਰੂ ਭਰਪੂਰ ਹੋ ਕੇ ਤੁਹਾਡੀ ਆਰਾਧਨਾ ਕਰ ਸਕੀਏ ਪ੍ਰਭੂ। ਆਓ ਪਿਤਾ ਪਰਮੇਸ਼ਰ, ਸਾਡੇ ਦਿਨ ਭਰ ਦੇ ਕੰਮਾਂ ਵਿੱਚ ਸਾਡੀ ਮਦਦ ਕਰੋ, ਸਾਡੇ ਰਾਸਤਿਆਂ ਦੇ ਵਿੱਚ ਸਾਡੀ ਮਦਦ ਕਰੋ ਪਿਤਾ ਪਰਮੇਸ਼ਰ, ਸਾਡੇ ਕੰਮਾਂ ਕਾਰਾਂ ਵਿੱਚ ਸਾਡੀ ਮਦਦ ਕਰੋ ਪ੍ਰਭੂ ਜੀ। ਆਪਣੀ ਸਾਮਰਥ ਨੂੰ, ਆਪਣੀ ਕਿਰਪਾ ਨੂੰ ਸਾਡੇ ਘਰਾਂ ਪਰਿਵਾਰਾਂ 'ਤੇ ਬਣਾਈ ਰੱਖੋ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਪਿਤਾ, ਤੁਸੀਂ ਆਪਣੇ ਬੱਚਿਆਂ ਦੇ ਸੋਰਸ ਆਫ ਇਨਕਮ ਦੇ ਉੱਤੇ ਬਰਕਤ ਦਿਓ ਪਿਤਾ ਪਰਮੇਸ਼ਰ। ਸਾਡੇ ਕੰਮਾਂ ਕਾਰਾਂ ਨੂੰ ਬਲੈਸ ਕਰੋ ਪ੍ਰਭੂ ਜੀ। ਪਿਤਾ ਪਰਮੇਸ਼ਰ, ਆਪਣੇ ਬੱਚਿਆਂ ਨੂੰ ਚੰਗੇ ਕੰਮਾਂ ਕਾਰਾਂ ਨਾਲ ਬਲੈਸ ਕਰੋ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਅਸੀਂ ਪ੍ਰਾਰਥਨਾ ਕਰਦੇ ਹਾਂ ਉਹਨਾਂ ਬੱਚਿਆਂ ਲਈ ਪ੍ਰਭੂ ਜੀ, ਤੁਹਾਡੇ ਜਿੰਨੇ ਵੀ ਬੱਚੇ ਦੁੱਖਾਂ 'ਚ ਨੇ, ਬਿਮਾਰੀਆਂ 'ਚ ਨੇ, ਚਿੰਤਾਵਾਂ 'ਚ ਨੇ, ਜੋ ਲੋਕ ਨਸ਼ਿਆਂ ਦੇ ਵਿੱਚ ਨੇ ਪ ਪ੍ਰਭੂ ਜੀ, ਜੋ ਲੋਕ ਪਾਪਾਂ ਦੇ ਵਿੱਚ ਨੇ ਪਿਤਾ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਪਿਤਾ ਤੁਸੀਂ ਅੱਜ ਦੇ ਦਿਨ ਉਹਨਾਂ ਨੂੰ ਫ੍ਰੀ ਕਰਨ ਜਾ ਰਹੇ ਹੋ ਪ੍ਰਭੂ ਜੀ। ਅਸੀਂ ਵਿਸ਼ਵਾਸ ਕਰਦੇ ਹਾਂ ਪਿਤਾ, ਤੁਸੀਂ ਸਭ ਨੂੰ ਆਜ਼ਾਦ ਕਰ ਦਿੱਤਾ ਹੈ ਪ੍ਰਭੂ ਜੀ। ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਉਹਨਾਂ ਬੱਚਿਆਂ ਲਈ ਪ੍ਰਭੂ ਜੀ, ਜਿਨ੍ਹਾਂ ਨੂੰ ਸ਼ੈਤਾਨ ਦੀਆਂ ਤਾਕਤਾਂ, ਵੈਰੀ ਦੀਆਂ ਸ਼ਕਤੀਆਂ ਪਿਤਾ ਪਰਮੇਸ਼ਰ ਤੁਹਾਡੇ ਵੱਲ ਵਧਣ ਤੋਂ ਰੋਕਦੀਆਂ ਨੇ ਪ੍ਰਭੂ ਜੀ, ਜਿਨ੍ਹਾਂ ਨੂੰ ਬਾਈਬਲ ਪੜ੍ਹਨ ਤੋਂ ਰੋਕਦੀਆਂ ਨੇ ਪ੍ਰਭੂ ਜੀ, ਜਿਨ੍ਹਾਂ ਨੂੰ ਪ੍ਰਾਰਥਨਾ ਵਿੱਚ ਬੈਠਣ ਤੋਂ ਰੋਕਦੀਆਂ ਨੇ ਪਿਤਾ ਪਰਮੇਸ਼ਰ, ਅੱਜ ਉਹ ਬੱਚੇ ਪਿਤਾ ਪਰਮੇਸ਼ਰ ਸ਼ੈਤਾਨ ਦੇ ਬੰਧਨਾਂ ਤੋਂ ਆਜ਼ਾਦ ਹੋ ਰਹੇ ਨੇ ਪ੍ਰਭੂ ਜੀ। ਮੈਂ ਦੇਖ ਰਹੀ ਹਾਂ ਕਿ ਉਹ ਆਜ਼ਾਦ ਹੋ ਚੁੱਕੇ ਨੇ। ਤੁਹਾਡਾ ਪਾਕ ਤੇ ਪਵਿੱਤਰ ਆਤਮਾ ਪ੍ਰਭੂ ਜੀ ਅੱਜ ਉਹਨਾਂ ਲੋਕਾਂ ਨੂੰ, ਉਹਨਾਂ ਬੱਚਿਆਂ ਨੂੰ ਪਿਤਾ ਪਰਮੇਸ਼ਰ ਆਜ਼ਾਦ ਕਰ ਰਿਹਾ ਪ੍ਰਭੂ। ਇਹਨਾਂ ਵੈਰੀ ਦੀਆਂ ਤਾਕਤਾਂ ਨੂੰ ਪਿਤਾ ਉਜਾੜਾਂ ਤੇ ਸੁੱਕੀਆਂ ਥਾਵਾਂ ਦੇ ਵਿੱਚ ਬੰਨ੍ਹ ਦਿੰਦੀ ਹਾਂ ਤੇ ਤੁਹਾਡੀਆਂ ਬਰਕਤਾਂ ਤੇ ਅਸ਼ੀਸ਼ਾਂ ਨੂੰ ਤੁਹਾਡੇ ਬੱਚਿਆਂ ਦੇ ਬੱਚਿਆਂ ਦੇ ਲਈ ਸਵਰਗਾਂ ਦੇ ਵਿੱਚੋਂ ਖੋਲ੍ਹ ਦਿੰਦੀ ਹਾਂ ਪ੍ਰਭੂ ਜੀ। ਪਿਤਾ ਪਰਮੇਸ਼ਰ, ਤੁਹਾਡੇ ਬੱਚੇ ਤੁਹਾਡੇ ਨਾਮ ਦੇ ਵਿੱਚ ਵਧਦੇ ਜਾਣ, ਤੁਹਾਡੇ ਆਤਮਿਕ ਫਲਾਂ ਨੂੰ ਲੈ ਕੇ ਹੋਣ ਆਉਣ ਵਾਲੇ ਬਣ ਜਾਣ ਪ੍ਰਭੂ ਜੀ, ਤੁਹਾਡੇ ਆਤਮਿਕ ਫਲਾਂ ਨਾਲ ਭਰਪੂਰ ਹੋ ਜਾਣ ਪਿਤਾ ਪਰਮੇਸ਼ਰ। ਤੇ ਆਓ ਖੁਦਾਵੰਦ, ਤੁਸੀਂ ਆਪਣਾ ਪਵਿੱਤਰ ਆਤਮਾ ਦਿਓ ਸਾਨੂੰ, ਜਿਹੜਾ ਸਾਡਾ ਮਦਦਗਾਰ ਹੈ ਪ੍ਰਭੂ ਜੀ, ਸਾਡੇ ਲਈ ਭੇਜੋ ਪਿਤਾ ਪਰਮੇਸ਼ਰ। ਤੁਹਾਡਾ ਪਵਿੱਤਰ ਆਤਮਾ ਸਾਡੇ ਦਿਨ ਭਰ ਦੇ ਕੰਮਾਂ ਵਿੱਚ ਸਾਡੀ ਮਦਦ ਕਰੇ, ਦਿਨ ਭਰ ਸਾਡੇ ਮੂੰਹ, ਅੱਖਾਂ, ਕੰਨਾਂ, ਹੱਥਾਂ ਤੇ ਪੈਰਾਂ ਤੋਂ ਹੋਣ ਵਾਲੇ ਪਾਪਾਂ ਤੋਂ ਬਚਾ ਕੇ ਰੱਖੇ ਪ੍ਰਭੂ ਜੀ। ਅਤੇ ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਅਤੇ ਮਨਜ਼ੂਰ ਕਰ ਲਿਆ। ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਤੇ ਸਮਰਥੀ ਨਾਂ ਦੇ ਵਿੱਚ ਮੰਗ ਲੈਂਦੇ ਹਾਂ, ਆਮੇਨ।